ਸਾਡੇ ਪਿੰਡ ਨੂੰ ਘੱਗਰ ਦੀ ਮਾਰ ਹੈ ਵੀਰ ਜੀ। ਫਲੱਡ ਆਇਆ ਵੀਰ ਜੀ, ਸਾਡੇ ਪਸ਼ੂ ਪੂਰੇ ਹੋ ਗਏ ਸੀਗੇ ਵੀਰ ਜੀ। ਸਾਡਾ ਗੁਜ਼ਾਰਾ ਸਾਰਾ ਪਸ਼ੂਆਂ ਤੋਂ ਹੀ ਚੱਲਦਾ ਸੀ ਵੀਰ ਜੀ, ਦੁੱਧ ਵੇਚ ਕੇ ਵੀਰ ਜੀ। ਸਾਡੇ ਕੋਲ 1 ਕਿੱਲਾ ਜ਼ਮੀਨ ਦਾ ਵੀਰ ਜੀ, ਅਸੀਂ ਪਸ਼ੂ ਨਹੀਂ ਲੈ ਸਕਦੇ। ਪਿਛਲੀ ਵਾਰ ਜਿਹੜਾ ਪਾਣੀ ਆਇਆ ਉਹਨੇ ਤਾਂ ਬਹੁਤ ਜ਼ਿਆਦਾ ਨੁਕਸਾਨ ਕੀਤਾ। ਫਲੱਡ ਇਸ ਵਾਰ ਵੀ ਆਇਆ, ਪਰ ਸਾਡੇ ਫਸਲਾਂ ਦਾ ਫਿਰ ਵੀ ਕੁਝ ਨਾ ਕੁਝ ਬਚਾਅ ਹੋ ਗਿਆ। ਬੇਨਤੀ ਹੈ ਵੀਰ ਜੀ, ਸਾਡੇ ਪਸ਼ੂ ਲੈ ਕੇ ਦਿੱਤੇ ਜਾਣ। ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਸਾਡੀ ਆਰਥਿਕ ਹਾਲਤ ਵੀ ਸੁਧਾਰ ਕੀਤਾ ਜਾਵੇ।
2 ਸਾਲਾਂ ਦੇ ਵਿੱਚ ਤੁਹਾਡੇ ਹਾਲਾਤ ਸੁਧਰੇ ਕਿਵੇਂ ਨਹੀਂ? ਤੁਹਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤੁਸੀਂ ਕਿਸੇ ਤੱਕ ਪਹੁੰਚ ਨਹੀਂ ਕੀਤੀ ਇਹਨਾਂ 2 ਸਾਲਾਂ ਦੇ ਵਿੱਚ?
ਕਈ ਤਰ੍ਹਾਂ ਦੀ NGO ਨਾਲ ਸੰਪਰਕ ਕਰਿਆ, ਪਰ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ। ਸਾਡੀ ਵੀ ਬਾਂਹ ਫੜੀ ਜਾਏ, ਅਸੀਂ ਵੀ ਪੰਜਾਬ ਦੇ ਵਿੱਚ ਹੀ ਹਾਂ।
ਅੱਛਾ, ਇਹ ਨਾ ਹੋਵੇ ਜਿਵੇਂ ਲੋਕ ਪਹਿਲਾਂ ਕਹਿੰਦੇ ਕੁਝ ਹੋਰ ਨੇ, ਨਿਕਲਦਾ ਕੁਝ ਹੋਰ ਹੈ।
ਸਾਡਾ ਨੰਬਰ ਲੈ ਲਓ, ਸਾਡੇ ਆਪਣਾ ਵੈਰੀਫਾਈ ਕਰਕੇ ਆਪਣਾ ਜੋ ਵੀ ਏ, ਉਸ ਤੋਂ ਬਾਅਦ ਸਾਨੂੰ ਦਾਨ ਕਰ ਸਕਦਾ ਵੀਰ ਜੀ।
ਬਾਈ ਜੀ ਸਾਡੇ ਨਾਲ ਮੌਜੂਦ ਨੇ। ਪੰਜਾਬ ਜਿੱਥੇ ਹੜ੍ਹਾਂ ਦੀ ਮਾਰ ਥੱਲੇ ਆਇਆ ਹੋਇਆ ਤੇ ਲਗਾਤਾਰ ਲੋੜਵੰਦਾਂ ਦੀ ਮਦਦ ਕੀਤੀ ਜਾ ਰਹੀ ਹੈ, ਤੇ ਇਸ ਦੌਰਾਨ ਬਾਈ ਮਿਲੇ ਨੇ ਸਾਨੂੰ ਸਮਾਣੇ ਦੇ ਵਿੱਚ। ਤੇ ਬਾਈ ਜੀ, ਤੁਹਾਡਾ ਕੀ ਨੁਕਸਾਨ ਹੋਇਆ ਤੇ ਕਿਹੜਾ ਪਿੰਡ ਹੈ ਤੇ ਕਿਹੜਾ ਇਲਾਕਾ ਹੈ, ਜ਼ਰੂਰ ਸੰਗਤਾਂ ਨੂੰ ਦੱਸ ਦਿਓ ਜੀ।
ਵੀਰ ਜੀ, ਸਾਡਾ ਆਪਣਾ 2 ਸਾਲ ਪਹਿਲਾਂ ਜਿਹੜਾ ਫਲੱਡ ਆਇਆ ਵੀਰ ਜੀ, ਸਾਨੂੰ ਸਾਡੇ ਪਿੰਡ ਨੂੰ ਘੱਗਰ ਦੀ ਮਾਰ ਹੈ ਵੀਰ ਜੀ। ਤੇ ਸਾਡੇ ਘੱਗਰ ਜਦੋਂ 2 ਸਾਲ ਪਹਿਲਾਂ ਫਲੱਡ ਆਇਆ ਵੀਰ ਜੀ, ਸਾਡੇ ਪਸ਼ੂ ਪੂਰੇ ਹੋ ਗਏ ਸੀਗੇ ਵੀਰ ਜੀ। ਤੇ ਸਾਡਾ ਗੁਜ਼ਾਰਾ ਸਾਰਾ ਪਸ਼ੂਆਂ ਤੋਂ ਹੀ ਚੱਲਦਾ ਸੀ ਵੀਰ ਜੀ, ਦੁੱਧ ਵੇਚ ਕੇ ਵੀਰ ਜੀ। ਸਾਰੀ ਸੰਗਤ ਨੂੰ ਬੇਨਤੀ ਵੀਰ ਜੀ, ਅਸੀਂ ਮਾੜੇ ਬੰਦੇ ਹਾਂ ਵੀਰ ਜੀ, ਸਾਡੇ ਕੋਲ 1 ਕਿੱਲਾ ਜ਼ਮੀਨ ਦਾ ਵੀਰ ਜੀ, ਅਸੀਂ ਪਸ਼ੂ ਨਹੀਂ ਲੈ ਸਕਦੇ। ਕਿਰਪਾ ਕਰਕੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਸਾਡਾ ਪਸ਼ੂ ਦਿੱਤੇ ਜਾਣ ਤਾਂ ਜੋ ਸਾਡੇ ਘਰ ਦਾ ਗੁਜ਼ਾਰਾ ਚੱਲ ਸਕੇ ਵੀਰ ਜੀ।
ਅੱਛਾ, ਤੁਹਾਡੇ ਪਿੰਡ ਘੱਗਰ ਦੀ ਮਾਰ ਥੱਲੇ ਆ ਤੁਸੀਂ ਦੱਸਿਆ, ਤਾਂ ਬਹੁਤ ਵਾਰ ਜਿਹੜੇ ਇਸ ਵਾਰ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਸੀ, ਇਸ ਤਰੀਕੇ ਦਾ ਨੁਕਸਾਨ ਨਹੀਂ ਹੋਇਆ। ਇਸ ਵਾਰ ਵੀ ਪਾਣੀ ਆਇਆ ਜਾਂ ਇਸ ਵਾਰ ਵੀ ਪਾਣੀ ਆਇਆ ਤੇ ਪਿਛਲੀ ਵਾਰ ਵੀ ਪਾਣੀ ਆਇਆ ਸੀ?
ਵੀਰ ਜੀ, ਪਿਛਲੀ ਵਾਰ ਜਿਹੜਾ ਪਾਣੀ ਆਇਆ ਉਹਨੇ ਤਾਂ ਬਹੁਤ ਜ਼ਿਆਦਾ ਨੁਕਸਾਨ ਕੀਤਾ ਵੀਰ ਜੀ। ਲੋਕਾਂ ਦੇ ਪਸ਼ੂ ਵਗੈਰਾ ਵੀ ਨਹੀਂ ਰਹੇ, ਹੋਰ ਵੀ ਜਾਨੀ ਮਾਲੀ ਨੁਕਸਾਨ ਹੋਇਆ ਸੀ ਵੀਰ ਜੀ। ਜਿਹੜਾ ਇਸ ਵਾਰ ਫਲੱਡ ਆਇਆ ਵੀਰ ਜੀ, ਫਲੱਡ ਇਸ ਵਾਰ ਵੀ ਆਇਆ, ਪਰ ਸਾਡੇ ਫਸਲਾਂ ਦਾ ਫਿਰ ਵੀ ਕੁਝ ਨਾ ਕੁਝ ਬਚਾਅ ਹੋ ਗਿਆ ਵੀਰ ਜੀ। ਇਸ ਫਲੱਡ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਵੀਰ ਜੀ। 2 ਸਾਲ ਪਹਿਲਾਂ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵੀਰ ਜੀ, ਅਸੀਂ ਪਸ਼ੂ ਨਹੀਂ ਲੈ ਸਕਦੇ ਵੀਰ ਜੀ। ਹੱਥ ਜੋੜ ਕੇ ਬੇਨਤੀ ਹੈ ਤਾਂ ਜੋ ਸਾਡੇ ਪਰਿਵਾਰ ਦਾ ਗੁਜ਼ਾਰਾ ਪਸ਼ੂਆਂ ਤੋਂ ਹੀ ਚੱਲਦਾ ਸੀਗਾ। ਬੇਨਤੀ ਹੈ ਵੀਰ ਜੀ, ਸਾਡੇ ਪਸ਼ੂ ਲੈ ਕੇ ਦਿੱਤੇ ਜਾਣ। ਸਾਡੇ ਘਰ ਦੀ ਆਰਥਿਕ ਹਾਲਤ ਵੀ ਬਹੁਤ ਜ਼ਿਆਦਾ ਮੰਦੀ ਵੀਰ ਜੀ। ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਸਾਡੀ ਆਰਥਿਕ ਹਾਲਤ ਵੀ ਸੁਧਾਰ ਕੀਤਾ ਜਾਏ ਵੀਰ ਜੀ।
ਅੱਛਾ ਬਾਈ, ਤੁਸੀਂ ਜਿਵੇਂ ਦੱਸ ਰਹੇ ਹੋ ਕਿ 2 ਸਾਲ ਪਹਿਲਾਂ ਤਾਂ ਹੜ੍ਹਾਂ ਦੀ ਮਾਰ ਥੱਲੇ ਤੁਹਾਡੇ ਜਿਹੜੇ ਪਸ਼ੂ ਆ ਗਏ ਸੀ, ਤੇ 2 ਸਾਲਾਂ ਦੇ ਵਿੱਚ ਤੁਹਾਡੇ ਹਾਲਾਤ ਸੁਧਰੇ ਕਿਵੇਂ ਨਹੀਂ, ਜਾਂ ਫਿਰ ਕਿਸੇ ਨੇ ਤੁਹਾਡੀ ਮਦਦ ਨਹੀਂ ਕਰੀ? ਕਿਉਂਕਿ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਕਿ ਹਮੇਸ਼ਾ ਜਦ ਵੀ ਕੋਈ ਕੁਦਰਤੀ ਕਰੋਪੀ ਆਉਂਦੀ ਹੈ ਜਾਂ ਦੇਖਣ ਨੂੰ ਮਿਲਦਾ ਕਿ ਕਰੋਪੀ ਆਈ ਹੈ ਜਾਂ ਮਾੜੇ ਹਾਲਾਤ ਬਣੇ ਨੇ, ਤਾਂ ਉਨੇ ਵੱਡੇ ਪੱਧਰ ਤੇ ਹੀ ਸੇਵਾਦਾਰ ਸਾਹਮਣੇ ਆਉਂਦੇ ਨੇ। ਤਾਂ ਤੁਹਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤੁਸੀਂ ਕਿਸੇ ਤੱਕ ਪਹੁੰਚ ਨਹੀਂ ਕੀਤੀ ਇਹਨਾਂ 2 ਸਾਲਾਂ ਦੇ ਵਿੱਚ?
ਵੀਰ ਜੀ, ਅਸੀਂ ਸਾਡੇ ਜੋ ਕਿਸਾਨ ਭਰਾ ਗੁਰਦਾਸਪੁਰ ਦੇ ਵਿੱਚ ਵੀ ਨੇ, ਅਸੀਂ ਗੁਰਦਾਸਪੁਰ ਵੀ ਸੇਵਾ ਕਰਕੇ ਆਏ ਹਾਂ। ਕਿਉਂ ਅਸੀਂ ਹੱਥੀਂ ਸੇਵਾ ਹੀ ਕਰ ਸਕਦੇ ਸੀ ਵੀਰ ਜੀ, ਸਾਡੇ ਮੁੰਡੇ ਅਸੀਂ ਹੱਥੀਂ ਸੇਵਾ ਹੀ ਕਰਕੇ ਆਏ ਹਾਂ। ਅਸੀਂ ਉੱਥੇ ਵੀ ਕਈ ਤਰ੍ਹਾਂ ਦੀ NGO ਨਾਲ ਸੰਪਰਕ ਕਰਿਆ, ਪਰ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ ਵੀਰ ਜੀ। ਵੀ ਉਹ ਗੁਰਦਾਸਪੁਰ ਏਰੀਏ ਦੇ ਵਿੱਚ ਹੀ ਬਹੁਤ ਜ਼ਿਆਦਾ ਵਿਅਸਤ ਨੇ। ਇਸ ਕਰਕੇ ਬੇਨਤੀ ਹੈ ਵੀਰ ਜੀ ਵੀ ਸਾਡੀ ਵੀ ਬਾਂਹ ਫੜੀ ਜਾਏ। ਅਸੀਂ ਵੀ ਪੰਜਾਬ ਦੇ ਵਿੱਚ ਹੀ ਹਾਂ, ਪੰਜਾਬ ਦੇ ਬੱਚੇ ਹਾਂ ਵੀਰ ਜੀ, ਜੋ ਅਸੀਂ ਹੱਥੀਂ ਆਪਣੇ ਸੇਵਾ ਕਰ ਆਏ ਹਾਂ ਵੀਰ ਜੀ ਗੁਰਦਾਸਪੁਰ ਦੇ ਵਿੱਚ।
ਅੱਛਾ, ਇਹ ਨਾ ਹੋਵੇ ਜਿਵੇਂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਲੋਕ ਪਹਿਲਾਂ ਕਹਿੰਦੇ ਕੁਝ ਹੋਰ ਨੇ, ਨਿਕਲਦਾ ਕੁਝ ਹੋਰ ਹੈ। ਇਹ ਅਜਿਹਾ ਤਾਂ ਨਹੀਂ ਕਿ ਤੁਸੀਂ ਆਪਣੇ ਕੋਲੋਂ ਹੀ ਲਾ ਲਾ ਕੇ ਕਹੀ ਜਾਂਦੇ ਹੋ ਕਿ ਨੁਕਸਾਨ ਹੋ ਗਿਆ? ਕਿਉਂਕਿ ਬਹੁਤ ਸਾਰੀਆਂ, ਇੱਕ ਵਾਰ ਤੁਹਾਨੂੰ ਯਾਦ ਹੋਵੇਗਾ ਵੀਡੀਓ ਦੇ ਵਿੱਚ ਕੋਈ ਕੁੜੀ ਸੀ, ਉਹਨੇ ਕਹਿਤਾ ਸੀ ਕਿ ਮੇਰੇ ਤਾਂ ਡੈਡੀ ਦੀ ਡੈਥ ਹੋ ਗਈ, ਜਦ ਕਿ ਉਹਨਾਂ ਦੇ ਡੈਡੀ ਜਿਉਂਦੇ ਸੀ। ਇਸ ਤਰੀਕੇ ਦੀ ਤਾਂ ਨਹੀਂ ਕੋਈ ਗੱਲ ਹੈ?
ਨਹੀਂ ਵੀਰ ਜੀ, ਕੋਈ ਵੀ ਦਾਨੀ ਸੱਜਣ ਹੈ, ਸਾਡਾ ਨੰਬਰ ਲੈ ਲਓ, ਸਾਡੇ ਆਪਣਾ ਵੈਰੀਫਾਈ ਕਰਕੇ ਆਪਣਾ ਜੋ ਵੀ ਏ ਉਸ ਤੋਂ ਬਾਅਦ ਸਾਨੂੰ ਦਾਨ ਕਰ ਸਕਦਾ ਵੀਰ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਹਾਂਜੀ ਵੀਰ ਜੀ।
ਇਹ ਬਾਈ ਨੇ ਜਿਨ੍ਹਾਂ ਨੇ ਕਿਹਾ ਹੈ ਕਿ ਸਾਡੇ ਜਿਹੜੇ ਡੰਗਰਾਂ ਦਾ ਨੁਕਸਾਨ ਹੋਇਆ, ਜੇਕਰ ਕੋਈ ਦਾਨੀ ਸੱਜਣ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਤੇ ਵੈਰੀਫਾਈ ਵੀ ਕਰ ਸਕਦਾ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਵੈਰੀਫਾਈ ਕਰਕੇ ਇਹਨਾਂ ਨੂੰ ਦਾਨ ਭੇਜ ਸਕਦਾ। ਤੇ ਇਹਨਾਂ ਦਾ ਨੰਬਰ ਹੈ ਜਿਹੜਾ ਨੀਚੇ ਫਲੈਸ਼ ਕੀਤਾ ਜਾ ਰਿਹਾ, ਇਹਨਾਂ ਦਾ ਪਿੰਡ ਤੇ ਇਹਨਾਂ ਦਾ ਨਾਮ ਤੇ ਨੰਬਰ ਨੀਚੇ ਫਲੈਸ਼ ਕੀਤਾ ਜਾ ਰਿਹਾ, ਤੁਸੀਂ ਡਾਇਰੈਕਟ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ।